ਇੱਕ ਭਾਗ ਨਾਲ ਅੱਜ ਪ੍ਰਣ ਕੀਤਾ ਕਿ ਕੇਸ ਗੁਰੂ ਦੀ ਮੋਹਰ ਨੇ, ਗੁਰੂ ਨੇ ਆਪਣਾ ਰੂਪ ਦਿੱਤਾ ਹੈ। ਮੈਂ ਨਾਈ ਦੀ ਦੁਕਾਨ ਤੇ ਬੈਠ ਕੇ ਇਹ ਕਤਲ ਨਹੀਂ ਕਰਾਣਾ। ਆ ਗਿਆ ਇਹ ਹੁਣੇ ਪਿੱਛੇ ਰਾਮਲੀਲਾ ਹੋ ਗਈਆਂ ਨੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਹੁਣ ਰਾਮ ਦੇ ਸਿਰ ਤੇ ਜੂੜਾ ਵੀ ਦਿਖਾਣਾ ਹੈ, ਵਿਸ਼ਵਾਮਿੱਤਰ ਦੀ ਦਾੜ੍ਹੀ ਵੀ ਦਿਖਾਣੀ ਹੈ, ਵਸ਼ਿਸ਼ਟ ਜੀ ਦੀ ਦਾੜ੍ਹੀ ਵੀ ਦਿਖਾਣੀ ਹੈ। ਇਹ ਦਾੜੀਆਂ ਤੇ ਨਕਲੀ ਜੂੜੇ ਜਿੱਥੇ ਬਣਦੇ ਨੇ, ਉਹ ਕਾਰਖਾਨੇ ਮੈਂ ਦੇਖੇ ਨੇ ਮਦਰਾਸ ਦੇ ਤੇ ਜੈਪੁਰ ਦੇ। ਪਤਾ ਹੈ, ਬੰਦਿਆਂ ਦੇ ਵਾਲ, ਘੋੜੇ ਦੀ ਪੂੰਛ ਦੀ ਵਾਲ, ਗਊ ਦੇ ਪੂੰਛ ਦੇ ਵਾਲ ਇਕੱਠੇ ਕਰਕੇ ਉਹ ਦਾੜੀਆਂ ਬਣਾਉਂਦੇ, ਜੂੜੇ ਬਣਾਉਂਦੇ ਨੇ। ਜਦ ਕਦੀ ਇਸ ਤਰ੍ਹਾਂ ਦੀ ਰਾਮਲੀਲੇ ਸਹਿਜੇ ਕਿਤੇ ਦੇਖਣ ਨੂੰ ਮਿਲ ਜਾਏ, ਜੂੜਾ ਹੈ ਰਾਮ ਦੇ ਸਿਰ ਤੇ, ਦਾੜੀ ਹੈ ਵਿਸ਼ਵਾਮਿੱਤਰ ਕੋਲ, ਰਾਮ ਦਾ ਬਚਪਨਾ ਦਿਖਾਉਂਦੇ ਨੇ 12, 13, 14 ਸਾਲ ਦਾ। ਕਿਉਂ? ਪੁਰਸ਼ ਨੂੰ ਖੂਬਸੂਰਤੀ ਇਸਤਰੀ ਦੇ ਦਿਖਾਈ ਦਿੰਦੀ ਹੈ, ਉਹਨੂੰ ਦਾੜੀ ਨਹੀਂ ਆਉਂਦੀ, ਤੇ ਇਸਤਰੀ ਨੂੰ ਖੂਬਸੂਰਤੀ ਪੁਰਸ਼ ਦੇ ਦਿਖਾਈ ਦਿੰਦੀ। ਵਿਪਰੀਤ ਦੀ ਕਸ਼ਿਸ਼ ਹੈ। ਇਸ ਵਾਸਤੇ ਅਵਤਾਰਾਂ ਦਾ ਚਿਹਰਾ ਇਸਤਰੀ ਵਰਗਾ ਦਿਖਾਉਂਦੇ ਨੇ, ਪੁਰਸ਼ ਨੂੰ ਖੂਬਸੂਰਤੀ ਉਸ ਦੇ ਦਿਖਾਈ ਦਿੰਦੀ ਹੈ। ਵਿਪਰੀਤ ਦੀ ਜੋ ਹੈ ਕਸ਼ਿਸ਼ ਹੈ। ਜਦ ਮੈਂ ਦੇਖਦਾ ਇਹ ਦਾੜੀਆਂ ਤੇ ਜੂੜੇ, ਉੱਥੋਂ ਅੰਦਰੋਂ ਆਵਾਜ਼ ਆਉਂਦੀ ਹੈ, ਸਾਡੇ ਸਿਰ ਤੇ ਜੂੜਾ ਰਾਮ ਵਰਗਾ ਹੈ, ਸਾਡੇ ਮੁਖੜੇ ਤੇ ਦਾੜੀ ਵਿਸ਼ਿਸ਼ਟ ਵਰਗੀ ਹੈ। ਤੁਸੀਂ ਨਕਲੀ ਰਾਮ ਬਣਾਏ ਨੇ, ਗੁਰੂ ਗੋਬਿੰਦ ਸਿੰਘ ਨੇ ਅਸਲੀ ਰਾਮ ਬਣਾਏ ਨੇ।